ਦਿੱਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ। ਘਰਦਿਆਂ ਨੇ ਜੰਮਿਆ ਸੀ ਮੁੰਡਾ, ਮੁੰਡੇ ਤੋਂ ਲੌਂਡਾ ਬਣ ਗਿਆ ਨੀ, ਛੱਕਾ ਬਣ ਗਿਆ ਨੀ। ਇਹਨਾਂ ਦੀ ਬਹੁਤ ਭਰਮਾਰ ਹੋ ਗਈ ਆ। ਸੱਤਵਾਂ ਦਰਿਆ ਇਹਨਾਂ ਦਾ ਵਗ ਰਿਹਾ, ਉਹ ਤੁਹਾਨੂੰ ਦਿਖਾਊਂਗਾ ਖਿੱਚ ਕੇ।
ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਚੰਗੇ ਹੋਵੋਗੇ। ਦੋਸਤੋ, ਹਾਜ਼ਰ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚਲੋ ਦੋਸਤੋ, ਬਿਨਾਂ ਟਾਈਮ ਵੇਸਟ ਕਰਦੇ ਹੋਏ ਸਿੱਧਾ ਚੱਲਦੇ ਹਾਂ ਅੱਜ ਦੀ Funny video ਦੇ ਵੱਲ, ਨਾਲੇ ਪੜਾਂਗੇ ਫਨੀ ਕਮੈਂਟ।
ਠੀਕ ਹੈ, ਤੁਹਾਡਾ ਆਰਟ ਬੋਲਦਾ, ਤੁਹਾਡਾ ਜੈਂਡਰ ਨਹੀਂ ਬੋਲਦਾ।
ਦੋਸਤੋ, ਅੱਜ ਕੱਲ ਪੰਜਾਬ ਦੇ ਵਿੱਚ ਟੈਂਪੂਆਂ ਦਾ ਟ੍ਰੈਂਡ ਬਹੁਤ ਹੀ ਜ਼ਿਆਦਾ ਵੱਧ ਗਿਆ ਹੈ ਤੇ ਚਲੋ ਫਿਰ ਆਓ ਅੱਜ ਇਹਨਾਂ ਟੈਂਪੂਆਂ ਨੂੰ ਲਾਉਂਦੇ ਹਾਂ ਥੋੜੀ ਜਿਹੀ ਬ੍ਰੇਕ, ਨਾਲੇ ਦੇਖਦੇ ਹਾਂ ਇਹਨਾਂ ਦੇ ਫਨੀ ਕਮੈਂਟ।
ਕਲਾ ਬੋਲਦੀ ਹੈ, ਠੀਕ ਹੈ, ਤੁਹਾਡਾ ਆਰਟ ਬੋਲਦਾ ਹੈ, ਤੁਹਾਡਾ ਜੈਂਡਰ ਨਹੀਂ ਬੋਲਦਾ। ਡਸਨਟ ਮੈਟਰ ਤੁਸੀਂ ਕੁੜੀ ਹੋ ਕਿ ਮੁੰਡਾ ਹੋ।
ਹਾਂਜੀ ਦੋਸਤੋ, ਆ ਮਿਲੋ ਵੱਡੇ ਕਲਾਕਾਰ ਨੂੰ। ਇਹਦੀ ਕਲਾਕਾਰੀ ਬਾਰੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਨਾ। ਸਾਲੇ ਇਹ ਦੇਣਗੇ ਹੁਣ ਪੰਜਾਬ ਨੂੰ ਮੋਟੀਵੇਸ਼ਨ, ਇਹਨਾਂ ਵੱਲ ਦੇਖ ਕੇ ਲੋਕੀ ਬੁਣ ਦੇਣੇ ਸ਼ੁਰੂ ਕਰ ਦੇਣ।
ਮੰਤਰ ਮਾਰ ਕੇ ਦੇ ਬਾਬਾ ਘਰ ਵਾਲਾ ਖਾਂਦਾ ਖੇ ਬਾਬਾ।
ਬਾਬਾ ਵੀ ਸੋਚਦਾ ਹੋਣਾ ਕੀ ਦਿਆਂ, ਖੇਤ ਸਾਲਾ ਆਪ ਖਾਈ ਜਾ ਰਿਹਾ। ਬਾਬਾ ਵੀ ਗੇਮ ਪਾਉਣ ਨੂੰ ਫਿਰਦਾ।
ਹੋ ਕੋਈ ਮੰਤਰ ਮਾਰ ਕੇ ਦੇ ਬਾਬਾ ਘਰ ਵਾਲਾ ਖਾਂਦਾ ਖੇ ਬਾਬਾ।
ਇਹਦੀ ਬੁੰਡ ਮਾਰ ਕੇ ਦੇ ਬਾਬਾ।
नखरे उठाने वाला ढूंढ रही थी।
ਔਰ ਕਚਰਾ ਉਠਾਣੇ ਵਾਲਾ ਮਿਲ ਗਿਆ। ਆ ਮਿਲੋ ਜੀ ਇੰਸਟਾਗ੍ਰਾਮ ਦੀ ਨਵੀਂ ਬਿਮਾਰੀ ਨੂੰ, ਇਹਨੂੰ ਕਹਿੰਦੇ ਨੇ ਬੁਗੜਾ ਬੁਗੜੀ। ਇਹ ਸਾਲੇ ਸਵੇਰ ਤੋਂ ਸ਼ਾਮ ਤੇ ਕੀ ਖਾ ਰਹੇ ਨੇ, ਕੀ ਪਾ ਰਹੇ ਨੇ, ਕੀ ਖਾ ਰਹੇ ਨੇ, ਨਹਾ ਰਹੇ ਨੇ, ਧੋ ਰਹੇ ਨੇ, ਜੋ ਕੁਝ ਵੀ ਹੁੰਦਾ ਸਾਲੇ ਬਲੌਗ ਦੇ ਵਿੱਚ ਵਿਖਾਉਂਦੇ ਨੇ। ਜਦੋਂ ਦੇਖੋ ਸਾਲਾ ਬੁਗੜੀ ਕੀ ਕਰਦੀ, ਤੇਰੀ ਭੈਣ ਦਾ ਫੁੱਦਾ ਕਰਦੀ, ਤੈਨੂੰ ਨਹੀਂ ਦਿਖਦਾ ਸਾਲਿਆ?
ਹਾਂ ਵੀ ਮੇਰੀ ਬੁਗੜੀ, ਕੀ ਹੋਇਆ? ਗੁੱਸੇ ਹੋ ਗਈ?
ਉਹ ਸਾਲਿਆ ਕੋਈ ਗੁੱਸੇ ਗੁੱਸੇ ਨਹੀਂ, ਇਹਦੀ ਟਾਈਮ ਨਾਲ ਲੈ ਵੀ ਲਿਆ ਕਰ। ਜਦੋਂ ਵੇਖੋ ਬਲੌਗ ਰੀਲਾਂ ਦੀ ਬੁੰਡ ਚ ਵੜਿਆ ਰਹਿਣਾ, ਨਹੀਂ ਤੇ ਸਾਲਿਆ ਉਹ ਦਿਨ ਵੀ ਦੂਰ ਨਹੀਂ ਇਹ ਪਵਾਊ ਗੂੰ ਵਾਲੀ ਨਲੀ ਚ ਕਿਸੇ ਕੋ। ਮੈਂ ਦੇਖਤਾ ਸਾਲਾ ਕਿਵੇਂ ਸੁਰਖੀ ਲਾਈ ਨਾਗਿਨ ਬਣਿਆ। ਪਹਿਲਾਂ ਸਾਲਾ ਸੱਪ ਖੁੱਡ 'ਚ ਵੜਾਉਂਦੇ ਕਿਹੜੀ ਗੱਲੋਂ, ਬਾਅਦ ਚ ਖਿੱਚ ਖਿੱਚ ਕੇ ਬਾਹਰ ਕਢਵਾਉਂਦੇ ਹੋ। ਸਹੀ ਗੱਲ ਹੈ, ਜਦੋਂ ਔਰਤ ਪ੍ਰੈਗਨੈਂਟ ਹੁੰਦੀ ਹੈ ਉਹਦਾ ਖੱਟਾ ਖਾਣ ਨੂੰ ਦਿਲ ਇਸੇ ਕਰਕੇ ਕਰਦਾ ਹੈ ਤਾਂ ਕਿ ਇਹੋ ਜਿਹੇ ਸਾਲੇ ਮਿੱਠੇ ਨਾ ਜੰਮਣ, ਪਰ ਫਿਰ ਵੀ ਪਤਾ ਨਹੀਂ ਕੀ ਗੱਲ ਹੈ, ਇਹੋ ਜਿਹੇ ਮਿੱਠੇ ਦਿਨੋਂ ਦਿਨ ਵੱਧਦੇ ਹੀ ਜਾ ਰਹੇ ਨੇ।
ਮੈਨੂੰ ਉਹ ਲੋਕ ਵੀ ਮਾੜਾ ਕਹਿੰਦੇ ਆ ਜਿਨ੍ਹਾਂ ਦਾ ਮਾੜਾ ਮੈਂ ਅੱਜ ਤੱਕ ਨਹੀਂ ਸੋਚਿਆ।
ਆ ਪਤਾ ਸਾਲਾ ਤੂੰ ਵਾਸਤੇ ਕਦੇ ਤਾਂ ਮਾੜਾ ਕਿਸੇ ਦਾ ਸੋਚਿਆ ਨਹੀਂ, ਤੂੰ ਸਭ ਨੂੰ ਹਮੇਸ਼ਾ ਖੁਸ਼ ਕਰਕੇ ਤੋਰਦਾ।
ਕਿੱਥੋਂ ਆ ਗਿਆ, ਕਿੱਥੋਂ ਆ?
ਬਸ ਉੱਥੋਂ ਹੀ ਜਿੱਥੋਂ ਆ ਸਤਵਾ ਦਰਿਆ ਟੈਂਪੂਆਂ ਦਾ ਆ ਗਿਆ। ਲੱਗਦਾ ਦਰਿਆ ਨਹੀਂ ਪੂਰਾ ਹੜ੍ਹ ਹੀ ਆਇਆ ਹੋਇਆ। ਇੱਕ ਤੋਂ ਇੱਕ ਟੈਂਪੂ ਸਾਲੇ ਉੱਡ ਉੱਡ ਆਉਂਦੇ ਜਿਵੇਂ ਨੇਰੀ 'ਚ ਛਾਪਰ ਆਉਂਦੇ ਨੇ।
ਜੇ ਮੈਂ ਬਲਾਵਾਂ ਹਾਣ ਦੀ ਏ।
ਬੱਲੂ ਟੈਂਪੂ ਵਾਂਗੂ ਚੱਲੂ। ਮੈਨੂੰ ਲੱਗਦਾ ਕਰੋਨਾ ਵਾਲੇ ਟੀਕੇ ਨੇ ਕਰਤਾ ਕੰਮ। ਬਈ ਮਾਰ ਦੋ ਮਾਰ ਦੋ ਤਾੜੀਆਂ, ਮਾੜੀ ਮੋਟੀ ਗੱਲ ਥੋੜੀ ਨਾ, ਅਗਲਾ ਬਰਾਤ ਨਾਲ ਆਇਆ। ਜ਼ਰਾ ਇਹ ਸੋਚੋ ਕਿ ਬਰਾਤ ਨਾਲ ਇਹ ਹਾਲ ਹੈ ਤੇ ਆਮ ਦਿਨਾਂ 'ਚ ਤਾਂ ਕੀ ਬਣਦਾ ਹੋਣਾ।
ਜੀ ਕਰਦਾ ਪੱਪੀ ਲੈ ਲਾਂ ਤੇਰੇ ਟੱਟੀ ਚੋਂ ਨਿਕਲੇ ਹੋਏ ਮਟਰ ਦੇ ਦਾਣਿਆਂ ਦੀ, ਕਿਉਂਕਿ ਉਹ ਵੀ ਤਾਂ ਥੋੜ੍ਹੇ ਤੱਕ ਤੇਰੇ ਬੁੱਲ੍ਹਾਂ ਵਿੱਚ ਦੀ ਹੋ ਕੇ ਗੁਜ਼ਰੇਗਾ।
ਬਈ ਪਿਆਰ ਅੰਨਾ ਹੁੰਦਾ ਇਹ ਤਾਂ ਸੁਣਿਆ ਸੀ, ਪਿਆਰ ਘੂਸਾ ਵੀ ਹੁੰਦਾ ਅੱਜ ਦੇਖ ਲਿਆ।
ਲੈ ਦੱਸ ਕੁੜੇ, ਸੋਚੋ ਕੁੜੀਆਂ ਦੀ ਕੀ ਮਜਬੂਰੀ ਰਹੀ ਹੋਣੀ ਇਸ ਕਾਲੀਏ ਨਾਗ ਦੇ ਨਾਲ ਵੀਡੀਓ ਬਣਾਉਣ ਤੋਂ ਲੈ ਕੇ। ਧਰਮ ਨਾਲ ਦੁਨੀਆ ਤੇ ਕਾਲੇ ਬਾੜੇ ਦੇਖੇ, ਪਰ ਇਸ ਤੋਂ ਗਾੜਾ ਅੱਜ ਤੱਕ ਨਹੀਂ ਦੇਖਿਆ। ਲੱਗਦਾ ਤਵੇ ਨਾਲ ਸ਼ਰਤ ਲਾ ਕੇ ਜੰਮਿਆ ਹੀ ਮਾਂ ਨੇ ਇਹਨੂੰ।
पति ऐसा ढूंढो कि चार लोग पूछे कि बहन कितने सोमवार किए थे।
ਭੈਣੇ, ਜੇ ਆਹ ਅਗਲਾ ਸੋਮਵਾਰ ਵੀ ਕੱਢ ਗਿਆ ਨਾ ਤੇ ਮੰਗਲਵਾਰ ਨੂੰ ਨਵਾਂ ਕਰ ਲਈ, ਕਿਉਂਕਿ ਤੇਰਾ ਤੇ ਉਹੀ ਹਾਲ ਹੋਣਾ, ਜੀਤਾ ਮਰ ਗਿਆ ਤੇ ਮੀਤਾ ਵੱਟ ਤੇ। ਬਾਈ, ਕੁੜੀ ਦਾ ਕੌਨਫੀਡੈਂਸ ਲੈਵਲ ਚੈੱਕ ਕਰੋ, ਇਹ ਵਜਾਊ ਬਾਂਸਰੀ। ਭੈਣ ਚੋ ਲੱਗਦਾ ਬਾਂਸਰੀ ਨਹੀਂ, ਚੁੱਲ੍ਹੇ 'ਚ ਫੂਕਾਂ ਮਾਰਨ ਦੀ ਹੋਵੇ। ਗੌਰ ਨਾਲ ਸੁਣੋ ਜਰਾ। ਆ ਚੁੱਕੋ ਫੁੱਦੂਆਂ ਦਾ ਰਾਜਾ, ਘੂਸਿਆਂ ਦਾ ਪੀਰ, ਸਾਲਾ ਫੀਮ ਦੇ ਚੱਕਰ 'ਚ ਲੱਗ ਗਿਆ, ਧੂਫ ਹੀ ਖਾ ਗਿਆ। ਟੱਟੀ ਵੀ ਪਲਾਸ ਨਾਲ ਖਿੱਚਣੀ ਪੈਣੀ ਆ, ਪਤੰਦਰ ਪੱਦ ਵੀ ਦੇਵ ਦਰਸ਼ਨ ਵਾਲੇ ਮਾਰੂਗਾ। ਸਾਲਿਆ ਉਹੀ ਨਾ ਖਾਲੀ ਚੌੜ ਚੌੜ ਚ, ਤੇਰੇ ਵਰਗਾ ਤਾਂ ਫਿਰ ਪੱਦ ਵੀ ਕੰਧ ਫੜ ਫੜ ਕੇ ਮਾਰਦਾ।
ਕਦੇ ਹੀਰ ਦੇ ਬਾਗਾਂ 'ਚ ਹੁੰਦੀ ਹੋਣੀ ਜੋ ਹੁੰਦੀ ਚੰਡੀਗੜ੍ਹ 'ਚ ਦੁਪਹਿਰ।
ਰਾਤ ਵੱਡੇ ਟਰਾਂਸਫਾਰਮ ਤੇ ਹੱਥ ਫੇਰਿਆ ਲੱਗਦਾ, ਜਿਹੜਾ ਚੰਡੀਗੜ੍ਹ ਦੇ ਸੁਪਨੇ ਲੈ ਰਿਹਾ ਨਾਗ।
ਓ ਚੌਂਕਾਂ ਵਾਲੇ ਘੁੰਮਦੀ ਜਵਾਨੀ, ਜਵਾਨੀ ਦੀਆਂ ਉਂਗਲਾਂ ਤੇ ਸੈਰ।
ਸੌਂ ਜਾ, ਰਾਤ ਚੋਰੀ ਕਰਨ ਵੀ ਜਾਣਾ ਹੋਊ। ਮੈਨੂੰ ਤਾਂ ਇਹ ਸਾਲਾ ਗੋ ਫੜਨ ਵਾਲਾ ਲੱਗਦਾ। ਇੰਨੇ ਅੰਮ੍ਰਿਤਾ ਵਿਰਕ ਤੋਂ ਛਾਤੀ ਚ ਲੱਤਾਂ ਖਾਏ ਬਿਨਾਂ ਨਹੀਂ ਹਟਣਾ। ਐਦਾਂ ਦੇ ਪੁਰਾਣੀਆਂ ਫਿਲਮਾਂ ਵਿੱਚ ਕੁੱਟ ਖਾਣ ਲਈ ਰੱਖੇ ਹੁੰਦੇ ਸੀ। ਬਾਈ, ਨਿੰਬੂ ਦੇਖਦਾ ਪੱਕੇ ਜਾਂ ਨਹੀਂ। ਮੈਨੂੰ ਤਾਂ ਲੱਗਦਾ ਇਹ ਬੂਟੇ ਪੱਟਣ ਆਇਆ।
ਪਿਆਰ ਜਾਨੋਂ ਵੱਧ ਕਰੂਗੀ ਨਨਾਣ ਮੁੰਡਿਆ, ਉਹਦੀ ਬਣ
ਸਹੁੰ ਰੱਬ ਦੀ, ਜੇ ਮੈਂ ਬੱਸ ਚਲਾਉਂਦਾ ਹੁੰਦਾ ਤੇ ਧਰਮ ਨਾਲ ਉੱਤੇ ਚਾੜ ਦੇਣੀ ਸੀ। ਬਾਕੀ ਆਂਟੀ ਦਾ ਕੌਨਫੀਡੈਂਸ ਲੈਵਲ ਚੈੱਕ ਕਰੋ। ਘਰ ਜਵਾਕ ਉਡੀਕ ਰਹੇ ਹੋਣੇ ਨਾਨੀ ਕੇਲੇ ਲੈ ਕੇ ਆਊ, ਤੇ ਨਾਨੀ ਇੱਥੇ ਪੈਲਾਂ ਪਾਉਂਦੀ ਫਿਰਦੀ ਆ।
ਸ਼ਾਨ ਮੁੰਡਿਆ ਵੇ ਜੱਟੀ ਬਣ ਤੇਰੇ ਟੱਬਰ ਦੀ ਸ਼ਾਨ ਮੁੰਡਿਆ।
ਆਂਟੀ ਫੇਰ ਨੱਚ ਲਈ, ਆਧਾਰ ਕਾਰਡ ਵਾਲੀ ਬੱਸ ਆ, ਬਹਿ ਜਾ ਵਿੱਚ।
ਬਣ ਤੇਰੇ ਟੱਬਰ ਦੀ ਸ਼ਾਨ ਮੁੰਡਿਆ।
ਆਹ ਲੋ ਜੀ, ਟੱਟਾਧਾਰੀ ਖੁਸਰਾ ਵੀ ਚੈੱਕ ਕਰ ਲੋ। ਸਾਲਾ ਇਹਨੇ ਤਾਂ ਭੈਣ ਚੋਦ ਮਿਸ ਪੂਜਾ ਤੋਂ ਵੀ ਮਨ ਚੁੱਕ ਦਿੱਤਾ। ਕਿਸੇ ਛੜੇ ਬੰਦੇ ਦੇ ਕੰਮ ਆ ਜਾ, ਕਿਉਂ ਜਲੂਸ ਕੱਢਿਆ ਈ ਟੈਂਪੂਆ।